ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਹਾਂ ਕਾਲੇ ਛੋਲਿਆਂ ਦੀ, ਮਤਲਬ ਬਲੈਕ ਚਣਿਆਂ ਦੀ। ਕਦੀ ਕਦੀ ਆਪਾਂ ਇਹਨਾਂ ਨੂੰ ਭਿਉਣਾ ਭੁੱਲ ਜਾਂਦੇ ਹਾਂ, dip ਕਰਨਾ ਭੁੱਲ ਜਾਂਦੇ ਹਾਂ, ਤਾਂ ਆਪਾਂ ਇਹਦੇ ਵਾਸਤੇ ਇੱਕ ਟ੍ਰਿਕ ਯੂਜ਼ ਕਰਾਂਗੇ ਜਿਹਦੇ ਨਾਲ ਆਪਾਂ ਅੱਧੇ ਘੰਟੇ ਦੇ ਵਿੱਚ ਚਣਿਆਂ ਨੂੰ ਬਿਲਕੁਲ ਸੌਫਟ ਕਰ ਲਾਂਗੇ। ਠੀਕ ਹੈ, ਮੈਂ ਤੁਹਾਨੂੰ ਇੱਕ ਤਰੀਕਾ ਦੱਸੂੰਗੀ ਜਿਹਦੇ ਨਾਲ ਕੀ ਹੋ ਜਾਊਗਾ ਕਿ ਆਪਣੇ ਛੋਲੇ ਬਿਲਕੁਲ ਸੌਫਟ ਹੋ ਜਾਣਗੇ। ਠੀਕ ਹੈ, ਅੱਧੇ ਘੰਟੇ ਦੇ ਵਿੱਚ ਬਣਾਉਣ ਯੋਗ ਹੋ ਜਾਣਗੇ। ਠੀਕ ਹੈ, ਇਹਦੇ ਲਈ ਆਪਾਂ ਕੀ ਕਰਨਾ, ਪਹਿਲਾਂ ਜਿਹੜੇ ਚਣੇ ਆ ਉਹਨਾਂ ਨੂੰ ਸਾਫ਼ ਕਰ ਲੈਣਾ। ਮੇਰੇ ਕੋਲੇ ਦੇਸੀ ਚਣੇ ਆ, ਇਹਦੇ ਵਿੱਚ ਕੁਝ ਬਹੁਤਾ ਹੈ ਨਹੀਂ, ਮੈਂ ਪੈਕਿੰਗ ਵਾਲੇ ਨਹੀਂ ਯੂਜ਼ ਕਰ ਰਹੀ, ਦੇਸੀ ਕਰ ਰਹੀ ਹਾਂ। ਠੀਕ ਹੈ, ਇਹਦੇ ਚੋਂ ਆਪਾਂ ਪਹਿਲਾਂ ਸਾਫ਼ ਕਰ ਲੈਣਾ, ਜਿਹੜਾ ਵੀ ਕੋਈ ਕੰਕੜ ਮਿੱਟੀ ਆ ਉਹਨੂੰ ਕੱਢ ਦੇਣਾ। ਠੀਕ ਹੈ, ਮੈਂ ਦੋ ਕੌਲੀਆਂ ਚਣਿਆਂ ਦੀਆਂ ਲਈਆਂ, ਇੱਕ ਕੌਲਾ ਦੋ ਕੌਲੀਆਂ ਮੰਨ ਲਓ। ਠੀਕ ਹੈ, ਤੇ ਇਸ ਨੂੰ ਮੈਂ ਇਸ ਤਰੀਕੇ ਨਾਲ ਸਾਫ਼ ਕਰ ਲੈਣਾ। ਸਾਫ਼ ਕਰਕੇ ਇਹਨੂੰ ਮੈਂ ਚੰਗੀ ਤਰ੍ਹਾਂ ਧੋ ਲੂੰਗੀ ਤਾਂ ਕਿ ਇਹਦੀ ਜਿਹੜੀ ਮਿੱਟੀ ਆ ਉਹ ਨਿਕਲ ਜੇ। ਦੂਸਰੀ ਸਾਈਡ ਮੈਂ ਕੁੱਕਰ ਦੇ ਵਿੱਚ ਪਾਣੀ ਪਾਇਆ, ਪਾਣੀ ਮੈਂ ਸਾਫ਼ ਪਾਇਆ ਕਿਉਂਕਿ ਪਾਣੀ ਮੈਂ ਬਾਅਦ 'ਚ ਯੂਜ਼ ਕਰਦੀ ਹਾਂ, ਬੱਚਿਆਂ ਨੂੰ ਇਹ ਸੂਪ ਪੀਣ ਲਈ ਦਿੰਦੀ ਹਾਂ। ਠੀਕ ਹੈ, ਤੇ ਆਪਾਂ ਇਸ ਤਰੀਕੇ ਨਾਲ ਛੋਲੇ ਸਾਫ਼ ਕਰ ਲਏ ਨੇ। ਹੁਣ ਆਪਾਂ ਇਹਨੂੰ ਧੋ ਲਾਂਗੇ। ਇਸ ਤਰੀਕੇ ਨਾਲ ਤੁਸੀਂ ਇਹਨੂੰ ਸਾਫ਼ ਕਰ ਲਓ, ਜ਼ਿਆਦਾ ਕੁਛ ਨਹੀਂ ਨਿਕਲਿਆ, ਥੋੜੀ ਬਹੁਤੀ ਮਤਲਬ ਨਿਕਲੇ ਆ ਕੰਕੜ। ਠੀਕ ਹੈ, ਇੱਧਰ ਮੈਂ ਗੈਸ ਔਨ ਕਰ ਲਿਆ। ਇਹਦੇ ਵਿੱਚ ਹੁਣ ਮੈਂ 2 ਚਮਚ ਨਮਕ ਦੇ ਪਾ ਦੂੰਗੀ। ਛੋਲੇ ਮੈਂ ਧੋ ਲਏ ਨੇ, ਸਾਫ਼ ਕਰ ਲਏ ਨੇ, ਜੋ ਵੀ ਉਹਦੇ ਵਿੱਚ ਫਾਲਤੂ ਡਸਟ ਮਿੱਟੀ ਜੋ ਵੀ ਸੀ ਉਹ ਨਿਕਲ ਗਈ। ਲਓ ਜੀ, 2 ਚਮਚ ਪਾ ਲਏ। ਠੀਕ ਹੈ, ਹੁਣ ਆਪਾਂ ਮੇਨ ਚੀਜ਼ ਦੇਖਦੇ ਹਾਂ ਕੀ ਪਾਉਣਾ ਇਹਦੇ ਵਿੱਚ ਜਿਹਦੇ ਨਾਲ ਛੋਲੇ ਆਪਣੇ ਸੌਫਟ ਹੋਣਗੇ। ਛੋਲੇ ਪਾ ਦਿਓ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਰਫ਼। ਠੀਕ ਹੈ, ਜੇ ਤਾਂ ਇੱਕ ਕੌਲੀ ਤੁਸੀਂ ਛੋਲਿਆਂ ਦੀ ਉਬਾਲ ਰਹੇ ਹੋ ਤਾਂ ਇੱਕ ਕੌਲੀ ਬਰਫ਼ ਪਾ ਲਓ, ਜੇ ਵੱਧ ਉਬਾਲ ਰਹੇ ਹੋ ਤਾਂ ਵੱਧ ਪਾ ਲਓ। ਠੀਕ ਹੈ, ਇਸ ਤਰੀਕੇ ਨਾਲ ਆਪਾਂ ਇਹਨੂੰ ਹੁਣ ਇਹਦਾ ਢੱਕਣ ਲਾ ਦਾਂਗੇ ਕੁੱਕਰ ਦਾ। ਲਓ ਜੀ, ਢੱਕਣ ਲਾਤਾ। ਠੀਕ ਹੈ, ਇਹਨੂੰ ਹੁਣ ਆਪਾਂ ਚੱਲਣ ਦਿਆਂਗੇ ਫੁੱਲ ਫਲੇਮ ਤੇ। ਆਪਾਂ ਇਹਦੀਆਂ ਦੋ ਵਿਸਲਾਂ ਲਵਾਉਣੀਆਂ ਨੇ। ਠੀਕ ਹੈ, ਲਓ ਜੀ, ਗੈਸ ਚੱਲ ਰਹੀ ਹੈ, ਫੁੱਲ ਫਲੇਮ ਤੇ ਆਪਾਂ ਲਵਾਉਣੀਆਂ ਨੇ ਇਹਦੀਆਂ ਦੋ ਵਿਸਲਾਂ। ਉਸ ਤੋਂ ਬਾਅਦ ਇਹਨੂੰ ਆਪਾਂ ਸਿਮ ਕਰਾਂਗੇ। ਠੀਕ ਹੈ, ਉਸ ਤੋਂ ਬਾਅਦ ਅੱਗੇ ਤੁਹਾਨੂੰ ਪ੍ਰੋਸੀਜਰ ਦੱਸੂੰਗੀ। ਤੁਸੀਂ ਸਾਰੀ ਵੀਡੀਓ ਧਿਆਨ ਨਾਲ ਦੇਖਿਓ ਤੇ ਤੁਸੀਂ end ਤੇ ਚੈੱਕ ਕਰਿਓ ਵੀ ਕਿਵੇਂ, ਦੇਖੋ ਕਿੰਨੇ ਸੌਫਟ ਬਣਦੇ ਨੇ ਛੋਲੇ। ਠੀਕ ਹੈ, ਕੋਈ ਦਿੱਕਤ ਨਹੀਂ ਆਉਂਦੀ ਉਬਾਲਣ 'ਚ। ਦੇਖਿਓ ਤੁਸੀਂ, ਨਾ ਕਲਰ ਚੇਂਜ ਹੋਊਗਾ, ਬਿਲਕੁਲ ਵਧੀਆ ਛੋਲੇ ਬਣ ਕੇ ਤਿਆਰ ਹੋਣਗੇ।
ਕਈ ਲੋਕੀ ਕੀ ਕਰਦੇ ਨੇ, ਮਤਲਬ ਜੇ ਭੁੱਲ ਜਾਣ ਛੋਲੇ ਭਿਉਣੇ ਤਾਂ ਉਹ ਨਾ ਮਿੱਠਾ ਸੋਡਾ ਪਾ ਦਿੰਦੇ ਨੇ। ਮਿੱਠਾ ਸੋਡਾ ਪਾ ਕੇ ਫਿਰ ਉਹਦੇ ਵਿੱਚ ਵਿਸਲਾਂ ਲਵਾ ਦਿੰਦੇ ਨੇ 8-10। ਚਲੋ ਪਹਿਲਾਂ ਦੇਖੋ, ਮੈਂ ਇੱਥੇ ਸਿਮ ਕਰਤਾ ਗੈਸ, ਠੀਕ ਹੈ। ਹੁਣ ਇਹ ਸਿਮ ਤੇ ਆਪਾਂ ਘੜੀ ਦੇਖ ਕੇ 20 ਮਿੰਟ ਲਈ ਰੱਖ ਦੇਣਾ। ਸਿਮ ਤੇ ਹੀ ਚੱਲਦੇ ਰਹਿਣ ਦਿਓ, ਸਿਮ ਫਲੇਮ ਤੇ, ਠੀਕ ਹੈ। 20 ਮਿੰਟ ਲਈ ਤੁਸੀਂ ਆਪਦਾ ਨਾਲ ਨਾਲ ਮਸਾਲਾ ਤਿਆਰ ਕਰ ਲਓ, ਜੋ ਵੀ ਤੁਸੀਂ ਕੰਮ ਕਰਨਾ ਆਪਦਾ ਕਰਦੇ ਰਹੋ। ਇਹਨੂੰ 20 ਮਿੰਟਾਂ ਤੇ ਆਪਦਾ ਅਲਾਰਮ ਲਾ ਲਓ ਤੇ ਉਸ ਤੋਂ ਬਾਅਦ ਆਪਾਂ ਅਗਲੇ ਦਾ ਅੱਗੇ ਵਾਲਾ ਪ੍ਰੋਸੀਜਰ ਦੱਸਾਂਗੇ, ਠੀਕ ਹੈ। ਲੋ ਜੀ, ਆਪਣੀਆਂ ਹੁਣ ਇਹਨੂੰ ਆਪਾਂ ਫਲੇਮ ਨੂੰ ਤੇਜ਼ ਕਰ ਦੇਣਾ, ਠੀਕ ਹੈ। 20 ਮਿੰਟਾਂ ਬਾਅਦ ਹੁਣ ਇਹਦੀਆਂ ਦੋ ਵਿਸਲਾਂ ਆਪਾਂ ਹੋਰ ਲਵਾ ਦੇਣੀਆਂ, ਠੀਕ ਹੈ। ਦੇਖੋ, ਵਿਸਲ ਆਉਣ ਵਾਲੀ ਆ। ਲਓ ਜੀ, ਵਿਸਲ ਆ ਗਈ। ਇਸ ਤਰੀਕੇ ਨਾਲ ਆਪਾਂ ਇਹਦੀਆਂ ਦੋ ਵਿਸਲਾਂ ਲਵਾ ਦੇਣੀਆਂ ਨੇ ਤੇ ਉਸ ਤੋਂ ਬਾਅਦ ਕੀ ਕਰਨਾ ਤੁਸੀਂ, ਇਹਦੀ ਫਲੇਮ, ਜੇ ਤੁਹਾਡੇ ਕੋਲ 5-7 ਮਿੰਟ ਹੈਗੇ ਆ ਤਾਂ ਇਹਦੀ ਫਲੇਮ, ਮਤਲਬ ਸਟੀਮ ਆਪਣੇ ਆਪ ਨਿਕਲ ਜਾਣ ਦਿਓ। ਅਗਰ ਨਹੀਂ ਆ ਤਾਂ ਤੁਸੀਂ ਇਹਨੂੰ ਆਪਣੇ ਆਪ ਕੱਢ ਸਕਦੇ ਹੋ, ਠੀਕ ਹੈ। ਇਹਦੀ ਸਟੀਮ ਕੱਢ ਕੇ ਆਪਾਂ ਕੁੱਕਰ ਨੂੰ ਖੋਲ੍ਹ ਲੈਣਾ। ਦੇਖੋ ਜੀ, ਮੈਂ ਕੁੱਕਰ ਖੋਲ੍ਹ ਲਿਆ। ਹੁਣ ਤੁਹਾਨੂੰ ਮੈਂ ਦਿਖਾਉਣੀ ਆ ਛੋਲੇ ਆਪਣੇ ਕਿੰਨੇ ਸੌਫਟ ਬਣੇ ਆ। ਚੈੱਕ ਕਰੋ, ਕੋਈ ਕਲਰ ਚੇਂਜ ਨਹੀਂ ਹੋਇਆ, ਕੋਈ ਛਿਲਕਾ ਨਹੀਂ ਉਤਰਿਆ। ਦੇਖੋ, ਜੇ ਆਪਾਂ ਇਹੀ ਕੰਮ ਮਿੱਠਾ ਸੋਡਾ ਪਾ ਕੇ ਕਰਦੇ ਹਾਂ, ਉਹਦੇ ਨਾਲ ਛਿਲਕਾ ਉਤਰ ਜਾਂਦਾ, ਸੌਫਟ ਫਿਰ ਵੀ ਨਹੀਂ ਹੁੰਦੇ, ਕਲਰ ਵੀ ਚੇਂਜ ਹੋ ਜਾਂਦਾ, ਬਲੈਕ ਹੋ ਜਾਂਦੇ ਨੇ, ਪਰ ਇਹਦੇ ਨਾਲ ਕੋਈ ਕਲਰ ਚੇਂਜ ਨਹੀਂ ਹੋਇਆ। ਦੇਖੋ ਕਿੰਨੇ ਸੋਹਣੇ ਬਣੇ ਨੇ ਹੱਥ ਨਾਲ, ਦੇਖੋ ਕਿੰਨੇ ਸੌਫਟ ਹੈ, ਠੀਕ ਹੈ। ਇਹਦੇ 'ਚ ਮੈਂ ਇੱਕ ਕੌਲਾ ਪਾਇਆ ਸੀ ਛੋਲਿਆਂ ਦਾ, ਇਹ ਲਗਭਗ ਤਿੰਨ ਕੌਲੇ ਬਣ ਗਏ ਨੇ, ਠੀਕ ਹੈ। ਇਹ ਜਿਹੜਾ ਟ੍ਰਿਕ ਹੈ ਆਪਸ਼ਨਲ ਹੈ, ਮਤਲਬ ਜਦੋਂ ਆਪਣੇ ਕੋਲ ਆਪਾਂ ਭੁੱਲ ਜਾਈਏ dip ਕਰਨ, ਉਦੋਂ ਕਰਨਾ। ਅਦਰਵਾਈਜ਼ ਕੋਈ ਵੀ ਦਾਲ ਹੈ, ਉਹਨੂੰ 7 ਤੋਂ 8 ਘੰਟੇ ਭਿਉਂ ਕੇ ਰੱਖਣਾ ਜ਼ਰੂਰੀ ਹੁੰਦਾ, ਠੀਕ ਹੈ। ਉਹਦੇ ਨਾਲ ਕੀ ਹੁੰਦਾ, ਉਹਦੀ ਜਿਹੜੀ ਨਿਊਟ੍ਰੀਸ਼ਨ ਵੈਲਿਊ ਉਹ ਵੱਧ ਜਾਂਦੀ ਆ। ਇਹ ਸਿਰਫ ਉਦੋਂ ਹੈ ਜਦੋਂ ਆਪਾਂ ਭੁੱਲ ਜਾਈਏ ਤੇ ਆਪਣੇ ਕੋਲੇ ਕੋਈ ਹੋਰ ਆਪਸ਼ਨ ਨਾ ਹੋਵੇ, ਤਾਂ ਉਦੋਂ ਆਪਾਂ ਇਹ ਵਾਲਾ ਟ੍ਰਿਕ ਯੂਜ਼ ਕਰਨਾ, ਠੀਕ ਹੈ। ਇਹਦੇ 'ਚ ਮੈਂ ਹੁਣ ਇਹਦਾ ਕੀ ਕਰਦੀ ਹੁੰਦੀ ਹਾਂ, ਬੱਚਿਆਂ ਨੂੰ ਇਹਦੇ 'ਚ ਮੈਂ ਕੁਝ ਛੋਲੇ ਕੱਢ ਲੂੰਗੀ, ਕਿਉਂਕਿ ਦੇਖੋ ਬਹੁਤ ਸਾਰੇ ਬਣ ਗਏ ਨੇ ਆਪਣੇ ਕੋਲ, ਇੰਨੇ ਦੀ ਸਬਜ਼ੀ ਦੀ ਲੋੜ ਨਹੀਂ ਹੈਗੀ। ਮੈਂ ਇੱਕ ਕੌਲਾ ਭਰ ਕੇ ਇਹਦੇ 'ਚੋਂ ਛੋਲਿਆਂ ਦਾ ਕੱਢ ਲੂੰਗੀ, ਨਾਲ ਸੂਪ ਵੀ ਕੱਢ ਲੂੰਗੀ। ਮੈਂ ਬੱਚਿਆਂ ਨੂੰ ਛੋਲੇ ਵੀ ਦਿੰਦੀ ਹਾਂ ਖਾਣ ਨੂੰ, ਸੂਪ ਵੀ ਦਿੰਦੀ ਹਾਂ, ਤਾਂ ਉਹ ਕਈ ਵਾਰ ਇਹਦਾ ਮਤਲਬ ਚਾਟ ਵੀ ਬਣਾ ਲੈਂਦੇ ਨੇ। ਸੁਖਮਨ ਨੂੰ ਚਾਟ ਖਾਣ ਦਾ ਬਹੁਤ ਸ਼ੌਂਕ ਹੈ, ਛੋਲਿਆਂ ਦੀ ਚਾਟ ਬਣਾਉਂਦੀ ਆ ਉਹ, ਠੀਕ ਹੈ। ਤਾਂ ਇਸ ਤਰੀਕੇ ਨਾਲ ਆਪਾਂ ਨੇ ਇਹ ਟ੍ਰਿਕ ਯੂਜ਼ ਕਰਕੇ ਆਪਾਂ ਆਪਣੇ ਛੋਲੇ ਉਬਾਲ ਸਕਦੇ ਹਾਂ। ਇਹ ਚੀਜ਼ ਤੁਸੀਂ ਹੋਰ ਭੈਣਾਂ ਨਾਲ ਵੀ ਸ਼ੇਅਰ ਕਰੋ ਤਾਂ ਕਿ ਉਹਨਾਂ ਨੂੰ ਵੀ ਇਸ ਚੀਜ਼ ਦਾ ਫਾਇਦਾ ਮਿਲ ਸਕੇ, ਠੀਕ ਹੈ। ਲਓ ਜੀ, ਮੈਂ ਹੁਣ ਇਹ ਕੱਢ ਕੇ ਰੱਖ ਲੈਣੇ ਨੇ ਤਾਂ ਕਿ ਮੇਰੇ ਬੱਚੇ ਇਹਨੂੰ ਖਾ ਸਕਣ। ਤੇ ਮੇਰਾ ਦੂਜੇ ਪਾਸੇ ਦੇਖੋ ਮਸਾਲਾ ਤਿਆਰ ਹੋ ਗਿਆ। ਮੈਂ ਕੜਾਹੀ ਦੇ ਵਿੱਚ ਮਸਾਲਾ ਭੁੰਨ ਲਿਆ ਸੀ, ਮੇਰਾ ਮਸਾਲਾ ਤਿਆਰ ਹੋ ਗਿਆ।
ਦੋ ਕੰਮ ਇਕੱਠੇ ਹੋ ਗਏ ਨੇ। ਚਲੋ, ਮੈਂ ਛੋਲੇ ਕੱਢ ਲਏ ਤੇ ਮੈਂ ਠੰਡੇ ਕਰਕੇ ਬੱਚਿਆਂ ਨੂੰ ਖਾਣ ਨੂੰ ਦੇ ਦੂੰਗੀ। ਮੇਰਾ ਬੇਟਾ ਬਹੁਤ ਖੁਸ਼ ਹੋ ਕੇ ਖਾਂਦਾ। ਇਸ ਤਰੀਕੇ ਨਾਲ ਤੁਸੀਂ ਵੀ ਬਣਾ ਕੇ ਦੇਖਿਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਕਿਵੇਂ ਬਣੇ ਨੇ, ਠੀਕ ਹੈ। ਚਲੋ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।